ਭੈ ਕਾਹੂ ਕਉ ਦੇਤ ਨਹਿ ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ ਸੋਲ੍ਹਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਇਸ ਸ਼ਲੋਕ ਦੁਆਰਾ ਸਤਿਗੁਰ ਜੀ ਸਾਨੂੰ ਗਿਆਨੀ ਬਾਰੇ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਕਿ ਗਿਆਨੀ ਕੌਣ ਹੈ, ਗਿਆਨੀ ਕਿਸ ਨੂੰ ਕਿਹਾ ਜਾ ਸਕਦਾ ਹੈ। ਗਿਆਨੀ ਦਾ ਲਫ਼ਜ਼ੀ ਅਰਥ ਹੈ ਸੋਝੀ ਰੱਖਣ ਵਾਲਾ, ਗਿਆਨ ਰੱਖਣ ਵਾਲਾ, ਅਕਲ ਰੱਖਣ ਵਾਲਾ। ਭਾਵ ਜਿਹਨੂੰ ਕੋਈ ਨਾ ਕੋਈ ਸੋਝੀ ਹੈ, ਸਮਝ ਹੈ, ਅਕਲ ਹੈ, ਉਹਨੂੰ ਗਿਆਨੀ ਕਿਹਾ ਜਾ ਸਕਦਾ ਹੈ ਦੁਨਿਆਵੀ ਤੌਰ ਤੇ। ਪਰ ਗੁਰਮਤਿ ਨੇ, ਗੁਰਬਾਣੀ ਨੇ ਗਿਆਨੀ ਦੀ ਆਪਣੀ ਵੱਖਰੀ ਪਰਿਭਾਸ਼ਾ ਜਿਹੜੀ ਉਹ ਦਿੱਤੀ ਹੋਈ ਹੈ। ਹੁਣ ਜਦੋਂ ਅਸੀਂ ਦੁਨਿਆਵੀ ਤੌਰ ਤੇ ਵਿਚਰਦੇ ਹਾਂ, ਅਸੀਂ ਗਿਆਨੀ ਉਹਨੂੰ ਕਹਿੰਦੇ ਹਾਂ ਜਿਹਨੂੰ ਕਿਸੇ ਨਾ ਕਿਸੇ ਚੀਜ਼ ਬਾਰੇ ਕੋਈ ਸੋਝੀ ਹੈ, ਸਮਝ ਹੈ, ਉਹਨੂੰ ਅਸੀਂ ਕਹਿ ਦਿੰਦੇ ਹਾਂ ਇਹ ਮਨੁੱਖ ਗਿਆਨੀ ਹੈ। ਜਾਂ ਅਸੀਂ ਇਹ ਜ਼ਿਆਦਾ ਲਫ਼ਜ਼ ਧਾਰਮਿਕ ਜਿਹੜੇ ਲੋਕ ਨੇ ਉਹਨਾਂ ਵਾਸਤੇ ਵਰਤਦੇ ਹਾਂ, ਜਿਵੇਂ ਕਥਾਵਾਚਕ ਨੇ, ਪ੍ਰਚਾਰਕ ਨੇ, ਰਾਗੀ ਨੇ, ਢਾਡੀ ਨੇ, ਉਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਗਿਆਨੀ ਜੀ। ਪਰ ਗੁਰਬਾਣੀ ਨੇ, ਗੁਰਮਤਿ ਨੇ ਆਪਣੀ ਅਸਲ ਪਰਿਭਾਸ਼ਾ ਦਿੱਤੀ ਕਿ ਅਸਲ ਵਿੱਚ ਗਿਆਨੀ ਕੌਣ ਹੈ। ਜਿਹੜਾ ਬਾਹਰ ਤੌਰ ਤੇ ਗਿਆਨ ਰੱਖਣ ਵਾਲਾ ਹੈ, ਬੌਧਿਕ ਤੌਰ ਤੇ ਗਿਆਨ ਰੱਖਣ ਵਾਲਾ ਹੈ, ਕੀ ਉਹੀ ਗਿਆਨੀ ਹੈ? ਨਹੀਂ। ਗੁਰਮਤਿ ਅਨੁਸਾਰ ਗਿਆਨੀ ਕੌਣ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਬਚਨ ਪੜ੍ਹਦੇ ਹਾਂ। ਪਹਿਲਾਂ ਸਤਿਗੁਰੂ ਜੀ ਸਵਾਲ ਕਰਦੇ ਨੇ, ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ? ਸਤਿਗੁਰੂ ਜੀ ਕਹਿੰਦੇ, ਨਾਨਕ ਗਿਆਨੀ ਕਿਵੇਂ ਦਾ ਹੋਣਾ ਚਾਹੀਦਾ ਹੈ, ਗਿਆਨੀ ਕਿਹਨੂੰ ਕਿਹਾ ਜਾ ਸਕਦਾ ਹੈ? ਫਿਰ ਅੱਗੇ ਸਤਿਗੁਰੂ ਜੀ ਉੱਤਰ ਦਿੰਦੇ ਨੇ, ਆਪ ਪਛਾਣੈ ਬੂਝੈ ਸੋਏ। ਕਹਿੰਦੇ ਗਿਆਨੀ ਉਹ ਹੈ ਜਿਹੜਾ ਆਪਣੇ ਆਪ ਦੀ ਪਛਾਣ ਕਰਦਾ ਹੈ। ਬੂਝੈ ਸੋਏ, ਤੇ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਬੁੱਝਦਾ ਹੈ, ਸਮਝਦਾ ਹੈ, ਜਾਣਦਾ ਹੈ। ਹੁਣ ਜਿਹੜਾ ਆਪੇ ਨੂੰ ਪਛਾਣਦਾ ਹੈ, ਹੁਣ ਆਪਣੇ ਆਪ ਨੂੰ ਪਹਿਚਾਨਣਾ ਕੀ ਆਪਣੇ ਸਰੀਰ ਨੂੰ ਪਹਿਚਾਨਣਾ ਹੈ ਕਿ ਮੇਰੇ ਸਰੀਰ ਤੇ ਦੋ ਅੱਖਾਂ ਨੇ, ਹੱਥ ਨੇ, ਪੈਰ ਨੇ, ਇਹਨੂੰ ਪਹਿਚਾਨਣਾ ਆਪਣੇ ਆਪ ਨੂੰ ਪਹਿਚਾਨਣਾ ਹੈ? ਨਹੀਂ। ਆਪਣੇ ਆਪ ਨੂੰ ਪਹਿਚਾਨਣ ਦਾ ਮਤਲਬ ਹੈ ਆਪਣੇ ਅੰਤਰ ਆਤਮੇ ਧਿਆਨ ਮਾਰਨਾ।
ਜਿਹਨੂੰ ਸਤਿਗੁਰਾਂ ਨੇ ਆਖਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਸਤਿਗੁਰਾਂ ਨੇ ਆਖਿਆ, ਹੇ ਮਨਾ, ਤੂੰ ਜੋਤ ਸਰੂਪ ਹੈ, ਤੂੰ ਆਪਣੇ ਮੂਲ ਨੂੰ ਪਹਿਚਾਣ। ਜਿਹਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਆਪਣੇ ਆਪ ਨੂੰ ਪਹਿਚਾਣ। ਇਸੇ ਨੂੰ ਸਤਿਗੁਰਾਂ ਨੇ ਆਖਿਆ, ਹੇ ਮਨਾ, ਤੂੰ ਆਪਣੇ ਮੂਲ ਨੂੰ ਪਹਿਚਾਣ। ਹੁਣ ਮੂਲ ਕੀ ਹੈ? ਮੂਲ ਹੈ ਸੱਚ, ਪਰਮੇਸ਼ਰ, ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਡੇ ਅੰਦਰ ਬੈਠਾ ਹੋਇਆ ਹੈ, ਜਿਹੜਾ ਸਾਡੇ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਸਮਝਣਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਉਹਦੇ ਵਿੱਚ ਧਿਆਨ ਦੇਣਾ ਹੈ, ਉਹਨੂੰ ਸਮਝਣਾ ਹੈ ਕਿ ਉਹ ਮਾਲਕ ਸਾਡੇ ਅੰਦਰ ਵਸਿਆ ਹੋਇਆ ਹੈ। ਤੇ ਉਸ ਮਾਲਕ ਦਾ ਪਤਾ ਕਿਵੇਂ ਲੱਗੇਗਾ? ਸਤਿਗੁਰਾਂ ਨੇ ਆਖਿਆ, ਮਨ ਹਰ ਜੀ ਤੇਰੇ ਨਾਲ ਹੈ, ਤੇਰੇ ਨਾਲ ਹੈ, ਤੇਰੇ ਅੰਦਰ ਹੈ, ਤੇਰੇ ਵਿੱਚ ਬੈਠਾ ਹੋਇਆ ਹੈ, ਪਰ ਗੁਰਮਤੀ ਰੰਗ ਮਾਣ, ਗੁਰੂ ਦੀ ਸਿੱਖਿਆ ਪ੍ਰਾਪਤ ਕਰਕੇ, ਗੁਰੂ ਦੀ ਸਿੱਖਿਆ ਉੱਪਰ ਚੱਲ ਕੇ, ਗੁਰੂ ਦੀ ਮੱਤ ਤੇ ਤੁਰ ਕੇ ਕਹਿੰਦੇ ਇਹ ਰੰਗ ਮਾਣਿਆ ਜਾ ਸਕਦਾ ਹੈ। ਭਾਵ ਆਪਣੇ ਆਪ ਦੀ ਸੋਝੀ ਹੋ ਸਕਦੀ ਹੈ ਜੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲੀਏ। ਹੁਣ ਵੇਖੋ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਇਹ ਪਰਿਭਾਸ਼ਾ ਦਿੱਤੀ ਹੈ ਗਿਆਨੀ ਦੀ ਕਿ ਗਿਆਨੀ ਉਹ ਹੈ ਜਿਹੜਾ ਆਪਣੇ ਆਪ ਦੀ ਪਹਿਚਾਣ ਕਰਦਾ ਹੈ, ਜਿਹੜਾ ਆਪਣੇ ਅੰਤਰ ਆਤਮੇ ਧਿਆਨ ਦਿੰਦਾ ਹੈ। ਹੁਣ ਵੇਖੋ, ਜਦੋਂ ਅਸੀਂ ਬਾਹਰੀ ਤੌਰ ਤੇ, ਦੁਨਿਆਵੀ ਤੌਰ ਤੇ, ਜਿਹਨੂੰ ਬੌਧਿਕ ਤੌਰ ਤੇ ਬੜਾ ਗਿਆਨ ਹੈ, ਅਸੀਂ ਅਸਲ ਵਿੱਚ ਗਿਆਨੀ ਉਹਨੂੰ ਕਹਿੰਦੇ ਹਾਂ ਕਿ ਇਹ ਮਨੁੱਖ ਗਿਆਨੀ ਹੈ, ਕਿ ਇਸ ਮਨੁੱਖ ਨੂੰ ਬੜਾ ਗਿਆਨ ਹੈ। ਪਰ ਸਤਿਗੁਰਾਂ ਨੇ ਉਹਦੇ ਤੇ ਵੀ ਸਵਾਲ ਉਠਾਏ। ਸਤਿਗੁਰਾਂ ਨੇ ਆਖਿਆ, ਇਹ ਆਪਣੇ ਆਪ ਨੂੰ ਗਿਆਨੀ ਕਹਿਣ ਵਾਲਿਆ, ਤੂੰ ਬਾਹਰੀ ਤੌਰ ਤੇ ਭਾਵੇਂ ਜਿੰਨਾ ਮਰਜ਼ੀ ਗਿਆਨ ਰੱਖੇ, ਜਿੰਨੀ ਮਰਜ਼ੀ ਸੋਝੀ ਰੱਖੇ, ਪਰ ਗੁਰੂ ਤੋਂ ਬਗੈਰ ਜਿਹੜੀ ਭਗਤੀ ਹੈ ਉਹ ਤੇਰੇ ਅੰਦਰ ਪੈਦਾ ਨਹੀਂ ਹੋ ਸਕਦੀ। ਗੁਰੂ ਤੋਂ ਬਗੈਰ ਤੇਰੇ ਅੰਦਰ ਪ੍ਰੇਮਾ ਭਗਤੀ ਜਿਹੜੀ ਉਹ ਆ ਨਹੀਂ ਸਕਦੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਅਸੀਂ ਬਚਨ ਪੜ੍ਹਦੇ ਹਾਂ, ਸਤਿਗੁਰੂ ਜੀ ਨੇ ਕਿਹਾ, ਗਿਆਨੀ ਗੁਰ ਬਿਨ ਭਗਤ ਨ ਹੋਈ। ਕਹਿੰਦੇ ਇਹ ਆਪਣੇ ਆਪ ਨੂੰ ਗਿਆਨੀ ਕਹਿਣ ਵਾਲਿਆ, ਗੁਰੂ ਤੋਂ ਬਗੈਰ ਭਗਤੀ ਨਹੀਂ ਹੋ ਸਕਦੀ, ਕਿਉਂਕਿ ਗੁਰੂ ਦੇ ਕੋਲ ਆਉਣਾ ਪਵੇਗਾ। ਗੁਰੂ ਦੇ ਕੋਲ ਆਵਾਂਗੇ ਤੇ ਫਿਰ ਸਾਡੇ ਅੰਦਰ ਹਿਰਦੇ ਦੇ ਵਿੱਚ ਭਗਤੀ ਜਿਹੜੀ ਉਹ ਪੈਦਾ ਹੋਵੇਗੀ। ਹੁਣ ਵੇਖੋ ਸਾਧ ਸੰਗਤ ਜੀ, ਇਹ ਸਤਿਗੁਰਾਂ ਨੇ ਸਾਨੂੰ ਗਿਆਨੀ ਬਾਰੇ ਦੱਸਿਆ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਅੱਜ ਸਾਨੂੰ ਇੱਕ ਹੋਰ ਨਵੀਂ ਪਰਿਭਾਸ਼ਾ ਦਿੱਤੀ ਹੈ ਗਿਆਨੀ ਦੀ, ਕਿ ਜਿਹੜਾ ਮਨੁੱਖ ਨਾ ਕਿਸੇ ਤੋਂ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਸਤਿਗੁਰਾਂ ਦਾ ਬਚਨ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ। ਭੈ ਦਾ ਅਰਥ ਹੁੰਦਾ ਡਰ। ਕਹਿੰਦੇ ਭੈ ਕਾਹੂ ਕੋ ਦੇਤ ਨਹਿ, ਕਹਿੰਦੇ ਜਿਹੜਾ ਮਨੁੱਖ ਕਿਸੇ ਨੂੰ ਭੈ ਨਹੀਂ ਦਿੰਦਾ, ਭਾਵ ਡਰ ਨਹੀਂ ਦਿੰਦਾ, ਕਿਸੇ ਨੂੰ ਡਰਾਉਂਦਾ ਨਹੀਂ। ਨਹਿ ਭੈ ਮਾਨਤ ਆਣ, ਕਹਿੰਦੇ ਨਾ ਕਿਸੇ ਦੂਜੇ ਦਾ ਭੈ ਸਵੀਕਾਰ ਕਰਦਾ ਹੈ। ਜੇ ਕੋਈ ਉਹਨੂੰ ਡਰਾਉਂਦਾ ਹੈ ਤੇ ਨਾ ਕਿਸੇ ਤੋਂ ਉਹ ਮਨੁੱਖ ਡਰਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਨਾਨਕ ਜੀ ਕਹਿੰਦੇ ਹੇ ਮੇਰਿਆ ਮਨਾ ਸੁਣ, ਗਿਆਨੀ ਤਾਹੇ ਬਖਾਨ। ਸਤਿਗੁਰ ਜੀ ਕਹਿੰਦੇ ਉਸ ਮਨੁੱਖ ਨੂੰ ਵੀ ਗਿਆਨੀ ਕਿਹਾ ਜਾ ਸਕਦਾ ਹੈ ਜਿਹੜਾ ਨਾ ਕਿਸੇ ਨੂੰ ਡਰ ਦਿੰਦਾ ਹੈ ਤੇ ਨਾ ਕਿਸੇ ਦਾ ਡਰ ਸਵੀਕਾਰ ਕਰਦਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਜਦੋਂ ਅਸੀਂ ਦੁਨਿਆਵੀ ਤੌਰ ਤੇ ਵਿਚਰਦੇ ਹਾਂ ਤੇ ਅਸਲ ਵਿੱਚ ਮਨੁੱਖ ਡਰਾਉਂਦਾ ਉਹਨੂੰ ਹੈ ਜਿਹੜਾ ਉਹਦੇ ਤੋਂ ਮਾੜਾ ਹੋਵੇ, ਜਿਹੜਾ ਉਸ ਮਨੁੱਖ ਤੋਂ ਬਲਹੀਨ ਹੋਵੇ, ਭਾਵ ਉਸ ਮਨੁੱਖ ਤੋਂ ਛੋਟਾ ਹੋਵੇ, ਮਨੁੱਖ ਉਹਨੂੰ ਡਰਾਉਂਦਾ ਹੈ, ਉਹਦੇ ਉੱਪਰ ਆਪਣਾ ਦਬਦਬਾ ਜਮਾਉਂਦਾ ਹੈ। ਤੇ ਇਹੀ ਮਨੁੱਖ ਦੀ ਫਿਤਰਤ ਹੈ ਕਿ ਜਿਹੜਾ ਮਨੁੱਖ ਨਾਲੋਂ ਵੱਡਾ ਹੈ, ਬਲਹੀਨ ਹੈ, ਤਾਕਤ ਵਾਲਾ ਹੈ, ਬਲ ਵਾਲਾ ਹੈ, ਉਸ ਮਨੁੱਖ ਤੋਂ ਮਨੁੱਖ ਜਿਹੜਾ ਉਹ ਡਰਦਾ ਹੈ। ਪਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਤੱਕ ਤੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸੀਸ ਦਿੱਤੇ ਨੇ, ਧਰਮ ਹੇਤ ਸ਼ਹੀਦੀਆਂ ਪਾਈਆਂ, ਉਹਨਾਂ ਨੇ ਨਾ ਕਿਸੇ ਤੋਂ ਡਰੇ ਤੇ ਨਾ ਉਹਨਾਂ ਨੇ ਕਿਸੇ ਨੂੰ ਡਰਾਇਆ। ਅਸੀਂ ਪੜ੍ਹਦੇ ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਬਾਬਰ ਨੇ ਆਪਣੀ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ ਤੇ ਸਤਿਗੁਰਾਂ ਨੇ ਉਸ ਵਕਤ ਹੀ ਉਸ ਵਕਤ ਵੀ ਬਾਬਰ ਨੂੰ ਆਖਿਆ, ਤੂੰ ਬਾਬਰ ਨਹੀਂ, ਤੂੰ ਜ਼ਾਬਰ ਹੈ। ਇਹ ਕੌਣ ਕਹਿ ਸਕਦਾ ਹੈ? ਇਹ ਜਿਹੜਾ ਭੈ ਰਹਿਤ ਹੋਵੇ ਉਹੀ ਕਿਸੇ ਨੂੰ ਕਹਿ ਸਕਦਾ ਹੈ ਕਿ ਭਾਈ ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਜਿਹੜਾ ਰਾਜੇ ਨੂੰ ਵੀ ਕਹਿ ਦੇਵੇ। ਇਸ ਕਰਕੇ ਸਾਧ ਸੰਗਤ ਜੀ, ਜੇ ਭੈ ਰਹਿਤ ਹੋਣਾ ਹੈ, ਜੇ ਡਰ ਰਹਿਤ ਹੋਣਾ ਹੈ, ਤੇ ਸਤਿਗੁਰੂ ਜੀ ਕਹਿੰਦੇ ਪਹਿਲਾਂ ਡਰ ਰਹਿਤ ਪਰਮਾਤਮਾ ਦਾ ਸਿਮਰਨ ਕਰਨਾ ਪਵੇਗਾ, ਕਿਉਂਕਿ ਪਰਮਾਤਮਾ ਗੁਰੂ ਦੋਵੇਂ ਨਿਰਭਉ ਨੇ, ਨਿਰਵੈਰ ਨੇ। ਅਸੀਂ ਪੜ੍ਹਦੇ ਹਾਂ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਕਹਿੰਦੇ ਜਿਨ੍ਹਾਂ ਨੇ ਨਿਰਭਉ ਡਰ ਰਹਿਤ ਪਰਮਾਤਮਾ ਨੂੰ ਧਿਆਇਆ, ਉਹਨਾਂ ਦਾ ਸਾਰਾ ਭੈ, ਸਾਰਾ ਭਉ, ਸਾਰੇ ਡਰ ਗਵਾਚ ਗਏ, ਖਤਮ ਹੋ ਗਏ, ਜਿਨ੍ਹਾਂ ਨੇ ਨਿਰਭਉ ਨੂੰ ਧਿਆਇਆ। ਤੇ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਦਾ ਬਚਨ ਵੀ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਕਹਿੰਦੇ ਜਿਨ੍ਹਾਂ ਨੇ ਨਿਰਭਉ ਨੂੰ ਧਿਆਇਆ ਉਹਨਾਂ ਦੇ ਸਾਰੇ ਭੈ ਦੂਰ ਹੋ ਗਏ, ਉਹਨਾਂ ਦੇ ਸਾਰੇ ਭੈ ਖਤਮ ਹੋ ਗਏ ਜਿਨ੍ਹਾਂ ਨੇ ਨਿਰਭਉ ਨੂੰ ਧਿਆਇਆ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਵੀ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ ਕਿ ਜਿਹੜਾ ਮਨੁੱਖ ਉਸ ਨਿਰਭਉ ਨੂੰ ਧਿਆਵੇਗਾ, ਸਤਿਗੁਰ ਜੀ ਕਹਿੰਦੇ ਉਹ ਭੈ ਰਹਿਤ ਹੋ ਜਾਵੇਗਾ। ਉਹ ਨਾ ਫਿਰ ਕਿਸੇ ਤੋਂ ਡਰਦਾ ਹੈ, ਫਿਰ ਨਾ ਕਿਸੇ ਨੂੰ ਡਰਾਉਂਦਾ ਹੈ, ਤੇ ਉਹ ਮਨੁੱਖ ਸਤਿਗੁਰ ਦੀਆਂ ਨਜ਼ਰਾਂ ਵਿੱਚ ਗੁਰਮਤਿ ਅਨੁਸਾਰ ਉਹ ਮਨੁੱਖ ਗਿਆਨੀ ਹੈ, ਉਸ ਮਨੁੱਖ ਨੂੰ ਗਿਆਨੀ ਕਿਹਾ ਜਾ ਸਕਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ ਕਿ ਜਿਹੜਾ ਮਨੁੱਖ ਆਪੇ ਦੀ ਪਹਿਚਾਣ ਕਰਦਾ ਹੈ, ਆਪਣੇ ਅੰਦਰ ਆਤਮਿਕ ਝਾਤ ਮਾਰਦਾ ਹੈ, ਉਹ ਵੀ ਇੱਕ ਮਨੁੱਖ ਗਿਆਨੀ ਹੈ। ਤੇ ਇੱਕ ਉਹ ਵੀ ਗਿਆਨੀ ਹੈ ਜਿਹੜਾ ਨਾ ਕਿਸੇ ਨੂੰ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਸਾਧ ਸੰਗਤ, ਜਿਹੜਾ ਆਪਣੇ ਅੰਦਰ ਨੂੰ ਪਹਿਚਾਨ ਲਵੇਗਾ, ਆਪਣੇ ਅੰਤਰ ਆਤਮਿਕ ਝਾਤ ਮਾਰ ਲਵੇਗਾ, ਉਸ ਪਰਮੇਸ਼ਰ ਨੂੰ ਪਹਿਚਾਨ ਲਵੇਗਾ, ਉਹੀ ਮਨੁੱਖ ਹੀ ਜਿਹੜਾ ਨਿਰਭਉ ਹੋ ਸਕਦਾ ਹੈ, ਡਰ ਰਹਿਤ ਹੋ ਸਕਦਾ ਹੈ, ਤੇ ਗੁਰਮਤਿ ਅਨੁਸਾਰ ਉਹੀ ਮਨੁੱਖ ਗਿਆਨੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਅੱਜ ਸੋਲ੍ਹਵੇਂ ਸ਼ਲੋਕ ਅੰਦਰ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਜੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।